ਮੁੱਖ ਮੰਤਰੀ ਭਗਵੰਤ ਮਾਨ ਆਪਣੇ ਹੀ MLA ਮੰਤਰੀਆਂ ਦੇ ਨਾਲ ਮਜ਼ਦੂਰਾਂ ਵਾਲਾ ਵਿਹਾਰ ਕਰ ਰਹੇ ਨੇ। ਇਸ ਦੀ ਮੂੰਹੋਂ ਬੋਲਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰੀ ਰਿਹਾਇਸ਼ ਦੇ ਉੱਪਰ, CM ਹਾਊਸ ਦੇ ਉੱਪਰ ਕੱਲ ਵਿਧਾਇਕਾਂ, ਮੰਤਰੀਆਂ ਤੇ ਪੰਜਾਬ ਦੇ ਐਮਪੀਜ਼ ਦੀਆਂ ਜਿਹੜੀ Aam Aadmi Party ਦੇ ਆ, ਉਹਨਾਂ ਦੀ ਇੱਕ ਮੀਟਿੰਗ ਸੀਗੀ ਔਰ ਮੀਟਿੰਗ ਦੇ ਦੌਰਾਨ ਇਹ ਗੱਲ ਪਾਈ ਗਈ ਹੈ ਕਿ ਵਿਧਾਇਕਾਂ ਅਤੇ ਮੰਤਰੀਆਂ ਦੀਆਂ ਗੱਡੀਆਂ ਦੀ ਜਿਹੜੀ ਹੈ ਉਹ CM ਹਾਊਸ ਦੇ ਵਿੱਚ ਨੋ ਐਂਟਰੀ ਹੋ ਗਈ ਹੈ ਔਰ ਵਿਧਾਇਕ ਤੇ ਮੰਤਰੀ ਜਿਹੜੇ ਆ, ਇੱਥੋਂ ਤੱਕ ਕਿ ਸਪੀਕਰ ਸੰਧਵਾਂ ਵੀ ਜਿਹੜੇ ਉਹ ਤੁਰ ਕੇ ਬਾਹਰ ਨਿਕਲੇ ਨੇ। ਮੂੰਹੋਂ ਬੋਲਦੀ ਤਸਵੀਰ ਜਿਹੜੀ ਆਪਣੀ ਟੀਮ ਨੂੰ ਕਵਾਂਗਾ ਫੁੱਲ ਫਰੇਮ ਤੇ ਦਿਖਾਓ। ਇਹ ਤਸਵੀਰ ਹੈ MLA ਰਜਿੰਦਰ ਕੌਰ ਛੀਨਾ, ਉਹਨਾਂ ਦਾ ਨਾਮ ਉੱਤੇ ਆ ਰਿਹਾ, ਉਹ ਵੀ ਤੁਰ ਕੇ ਬਾਹਰ ਨਿਕਲਦੇ ਨਜ਼ਰੀ ਆ ਰਹੇ ਨੇ। ਹੁਣ ਆ MLA ਤਰੁਣਪ੍ਰੀਤ ਸੌਂਦ, ਇਹ ਵੀ ਤੁਰ ਕੇ ਬਾਹਰ ਨਿਕਲੇ ਨੇ। ਇਹ ਤਸਵੀਰਾਂ ਜਿਹੜੀਆਂ ਬਾਹਰ ਦੀਆਂ ਨੇ CM ਹਾਊਸ ਦੇ। ਫਿਰ ਉਸ ਤੋਂ ਬਾਅਦ MLA ਸਰਵਣ ਧੁੰਨ ਜਿਹੜੇ ਖੜੇ ਨਜ਼ਰੀ ਆ ਰਹੇ ਨੇ, MLA ਕੁਲਵੰਤ ਸਿੱਧੂ ਗੱਡੀ ਦੀ ਵੇਟ ਕਰ ਰਹੇ ਨੇ, MLA ਅਮਰਪਾਲ ਸਿੰਘ, ਸਪੀਕਰ ਸੰਧਵਾਂ, ਮਨਜੀਤ ਸਿੰਘ ਬਿਲਾਸਪੁਰੀ, ਜਗਸੀਰ ਸਿੰਘ, ਇਹ ਸਾਰੇ ਜਿਹੜੇ ਆ ਉਹ ਸੀਐਮ ਰਿਹਾਇਸ਼ ਦੇ ਬਾਹਰ, CM ਹਾਊਸ ਦੇ ਬਾਹਰ ਆਪਣੀਆਂ ਗੱਡੀਆਂ ਦੇ ਵਿੱਚ ਬੈਠਦੇ ਨਜ਼ਰ ਆਏ ਨੇ ਔਰ ਅੰਦਰੋਂ ਇਹ ਪੈਦਲ ਤੁਰ ਕੇ ਜਿਹੜਾ ਉਹ ਬਾਹਰ ਨਿਕਲੇ ਨੇ। ਇਸ ਤੋਂ ਪਹਿਲਾਂ ਵੀ ਅਜਿਹੀ ਤਸਵੀਰ ਇੱਕ ਮੁੱਖ ਮੰਤਰੀ ਦੀ ਮੀਟਿੰਗ ਦੇ ਦੌਰਾਨ ਦੇਖਣ ਨੂੰ ਮਿਲੀ ਸੀ। ਪਰ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਦਿੱਲੀ ਵਾਲੇ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ ਔਰ ਪਰ ਦਿੱਲੀ ਵਾਲਿਆਂ ਦੀਆਂ ਗੱਡੀਆਂ ਅੰਦਰ ਗਈਆਂ ਨੇ ਤੇ ਪੰਜਾਬ ਦੇ MLA ਮੰਤਰੀਆਂ ਦੀਆਂ ਗੱਡੀਆਂ ਜਿਹੜੀਆਂ ਉਹ ਬਾਹਰ ਕਿਉਂ ਨੇ? ਇਹ ਸਵਾਲ ਜਿਹੜੇ ਉਹ ਖੜੇ ਹੋ ਰਹੇ ਨੇ ਕਿ ਪੰਜਾਬ ਦੇ MLA ਮੰਤਰੀਆਂ ਦੀਆਂ ਗੱਡੀਆਂ ਤੋਂ ਭਗਵੰਤ ਮਾਨ ਹੋਰਾਂ ਨੂੰ ਤਕਲੀਫ ਕੀ ਹੈ? ਕੀ ਖਤਰਾ ਹੈ MLA ਮੰਤਰੀਆਂ ਦੀਆਂ ਗੱਡੀਆਂ ਤੋਂ ਭਗਵੰਤ ਮਾਨ ਨੂੰ? ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੂਜੀ ਪਾਰਟੀ ਦੇ ਲੀਡਰਾਂ ਨੂੰ ਇਹ ਗੱਲਾਂ ਕਹਿੰਦੇ ਹੁੰਦੇ ਸੀ ਕਿ ਇਹ ਨੈਲਸਨ ਮੰਡੇਲਾ ਨੇ, ਇਹਨਾਂ ਨੇ ਇਹੋ ਜਿਹਾ ਕਿਹੜਾ ਬੁਰਾ ਕੰਮ ਕਰਤਾ ਜਿਹੜਾ ਕਿ ਇਹਨਾਂ ਨੂੰ ਲੋਕਾਂ ਤੋਂ ਡਰ ਲੱਗਦਾ? ਹੁਣ ਇੱਥੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਲੋਕਾਂ ਤੋਂ ਤਾਂ ਚਲੋ ਡਰ ਲੱਗਣਾ ਹੀ ਲੱਗਣਾ, ਕਿਉਂਕਿ ਸਿਕਿਉਰਿਟੀ ਉਹਨਾਂ ਦੀ ਬੜੀ ਟਾਈਟ ਰਹਿੰਦੀ ਹੈ ਔਰ ਇਸ ਨੂੰ ਲੈ ਕੇ ਉਹ ਨਿਸ਼ਾਨੇ ਤੇ ਵੀ ਰਹਿੰਦੇ ਆ। ਉੱਥੇ ਲੋਕਾਂ ਤੋਂ ਤਾਂ ਡਰ ਲੱਗਣਾ ਹੀ ਲੱਗਣਾ ਹੈ, ਪਰ ਹੁਣ ਤਾਂ ਉਹਨਾਂ ਨੂੰ ਆਪਣੇ MLA ਮੰਤਰੀਆਂ ਦੀਆਂ ਗੱਡੀਆਂ ਤੋਂ ਵੀ ਡਰ ਲੱਗਣ ਲੱਗ ਗਿਆ। ਹੁਣ ਇਸ ਨੂੰ ਕੀ ਸਮਝਿਆ ਜਾਵੇ? ਇਸ ਮੀਟਿੰਗ ਦੇ ਵਿੱਚ ਕੱਲ ਸੀਐਮ ਰਿਹਾਇਸ਼ ਦੇ ਉੱਪਰ ਇੱਕ ਜਿਹੜੀ ਆ ਮੀਟਿੰਗ ਹੁੰਦੀ ਹੈ ਔਰ ਉਹਦੇ ਵਿੱਚ ਦਿੱਲੀ ਲੌਬੀ ਵੀ ਸ਼ਾਮਲ ਹੁੰਦੀ ਹੈ ਔਰ ਪੰਜਾਬ ਦੇ MLA ਮੰਤਰੀਆਂ ਦੇ ਸਮੇਤ ਪੰਜਾਬ ਦੇ ਜਿਹੜੇ 3 ਐਮਪੀ ਨੇ Aam Aadmi Party ਦੇ, ਉਹ ਵੀ ਸ਼ਾਮਲ ਹੁੰਦੇ ਨੇ। ਪਰ ਇਹ ਤੁਰ ਕੇ ਬਾਹਰ ਨਿਕਲੇ ਔਰ ਸੰਧਵਾਂ ਸਾਹਿਬ ਜਿਹੜੇ ਆ ਉਹ ਉਹਨਾਂ ਦੇ, ਜੇ ਮੈਂ ਗਲਤ ਨਹੀਂ ਆ ਤਾਂ ਉਹਨਾਂ ਦੇ ਮੇਰੇ ਖਿਆਲ 'ਚ ਗੋਡਿਆਂ ਦੀ ਵੀ ਜਿਹੜੀ ਆ ਪ੍ਰੋਬਲਮ ਹੈ, ਪਰ ਫਿਰ ਵੀ ਸੰਧਵਾਂ ਸਾਹਿਬ ਦੀ ਗੱਡੀ ਦੀ ਅੰਦਰ ਨੋ ਐਂਟਰੀ ਹੋਈ ਹੈ। ਸੰਧਵਾਂ ਸਾਹਿਬ ਬਾਹਰ ਖੜੇ ਜਿਹੜੇ ਨਜ਼ਰੀ ਆ ਰਹੇ ਨੇ, ਦੇਖ ਸਕਦੇ ਹੋ ਮਨਜੀਤ ਬਲਾਸਪੁਰੀ ਦੇ ਨਾਲ ਆਪਣੀ ਗੱਡੀ ਆਉਣ ਦੀ ਜਿਹੜੀ ਆ ਵੇਟ ਕਰ ਰਹੇ ਆ ਸਾਰੇ। ਸਪੀਕਰ ਸੰਧਵਾਂ ਜਿਹੜੇ ਕਿ ਆਪਣੇ ਆਪ ਨੂੰ ਸਰਕਾਰ ਤੋਂ ਉੱਤੋਂ ਹੀ ਸਮਝਦੇ ਰਹੇ ਨੇ ਔਰ ਨੈਕਸਟ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਨੇ ਕਿ ਠਿੱਬੀ ਲਾ ਕੇ ਕਿਸੇ ਤਰੀਕੇ ਦੇ ਨਾਲ ਮੁੱਖ ਮੰਤਰੀ ਬਣ ਜਾਣ ਸੰਧਵਾਂ, ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਅਕਸਰ ਚੱਲਦੀਆਂ ਰਹਿੰਦੀਆਂ ਨੇ, ਪਰ ਉਹਨਾਂ ਨੂੰ ਅੰਦਰੋਂ ਤੋਰ ਕੇ ਬਾਹਰ ਕੱਢਿਆ ਗਿਆ। ਦਿੱਲੀ ਵਾਲੇ ਜਿਹੜੇ ਆ ਉਹ ਅੰਦਰ ਗੱਡੀਆਂ ਤੇ ਗਏ ਨੇ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਜਿਹੜਾ ਇਲੈਕਟ ਕੀਤਾ ਹੈ, ਪੰਜਾਬ ਦੇ ਲੋਕਾਂ ਨੇ ਜਿਹੜੇ MLA ਮੰਤਰੀਆਂ ਨੂੰ ਇਲੈਕਟ ਕੀਤਾ ਉਹ ਤਾਂ ਅੰਦਰ ਤੁਰ ਕੇ ਗਏ ਆ, ਪਰ ਜਿਹੜੇ Aam Aadmi Party ਨੇ ਪੰਜਾਬ ਤੋਂ ਬਾਹਰੋਂ ਲਿਆ ਕੇ ਪੰਜਾਬੀਆਂ ਦੇ ਸਿਰ ਤੇ ਬਿਠਾਏ ਆ, ਉਹਨਾਂ ਨੂੰ ਸਿਲੈਕਟ ਕੀਤੇ ਹੋਏ ਲੋਕਾਂ ਨੂੰ ਅੰਦਰ ਗੱਡੀਆਂ ਤੇ ਜਾਇਆ ਜਾ ਰਿਹਾ ਤੇ ਜਿਹੜੇ MLA ਮੰਤਰੀ ਪੰਜਾਬ ਦੇ ਇਲੈਕਟ ਕੀਤੇ ਹੋਏ ਆ ਉਹ ਤੁਰ ਕੇ ਬਾਹਰ ਨਿਕਲੇ ਨੇ। ਇਹੋ ਜਿਹੀ ਤਸਵੀਰ ਜਿਹੜੀ ਹੈ ਇਹ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਾਂ ਫਿਰ ਬਾਦਲ ਸਰਕਾਰ ਦੇ ਵਿੱਚ ਨਹੀਂ ਦੇਖੀ ਹੋਣੀ ਹੈ। ਤਾਂ ਇਹੋ ਜਿਹੀ ਤਸਵੀਰ ਜਿਹੜੀ ਤੁਸੀਂ ਨਹੀਂ ਦੇਖੀ ਹੋਣੀ, ਕਿਉਂਕਿ ਬੇਸ਼ੱਕ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਉੱਪਰ ਇਹ ਇਲਜ਼ਾਮ ਲੱਗਦਾ ਰਿਹਾ ਹੈ ਕਿ ਭਾਈ ਉਹ MLA ਮੰਤਰੀਆਂ ਨੂੰ ਮਿਲਦੇ ਨਹੀਂ ਸੀ। ਅਜਿਹੇ ਇਲਜ਼ਾਮ ਤਾਂ Bhagwant Maan ਤੇ ਵੀ ਲੱਗਦੇ ਰਹੇ ਆ, ਪਰ ਹੁਣ ਜਦੋਂ ਮਿਲ ਹੀ ਰਹੇ ਸੀ ਕੈਪਟਨ ਅਮਰਿੰਦਰ ਸਿੰਘ, ਜਦੋਂ ਮਿਲ ਲੈਂਦੇ ਸੀ ਤਾਂ ਘੱਟੋ ਘੱਟ ਇਹੋ ਜਿਹਾ ਵਿਹਾਰ ਉਹ MLA ਮੰਤਰੀਆਂ ਦੇ ਨਾਲ ਨਹੀਂ ਸੀ ਕਰਦੇ, ਅੰਦਰ ਬਹਿ ਕੇ ਗੱਡੀ 'ਚ ਜਾਂਦੇ ਸੀ ਤੇ ਬਹਿ ਕੇ ਬਾਹਰ ਨਿਕਲਦੇ ਸੀਗੇ। ਪਰ ਇਹ ਵੀ ਜਿਹੜਾ 70 ਸਾਲਾਂ 'ਚ ਪਹਿਲੀ ਵਾਰ ਹੋਣ ਵਾਲੀ ਗੱਲ ਹੈ ਕਿ ਇਹੋ ਜਿਹਾ ਵਿਹਾਰ ਨਾ ਤਾਂ ਕਦੇ ਪ੍ਰਕਾਸ਼ ਸਿੰਘ ਬਾਦਲ ਨੇ, ਨਾ ਹੀ ਕੈਪਟਨ ਅਮਰਿੰਦਰ ਸਿੰਘ ਨੇ, ਨਾ ਹੀ ਚਰਨਜੀਤ ਸਿੰਘ ਚੰਨੀ ਨੇ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਕੀਤਾ ਨਹੀਂ ਸੀ। ਪਰ ਹੁਣ ਇੱਥੇ ਇਹ ਹੈ ਗੱਲ ਕਿ ਵਿਧਾਇਕ ਜਿਹੜੇ ਆ ਉਹ ਹੋ ਸਕਦਾ ਕਿ ਸਾਡੀ ਇਸ ਖਬਰ ਤੋਂ ਬਾਅਦ ਇਹ ਕਈ ਗੱਲਾਂ ਕਹਿੰਦੇ ਨਜ਼ਰ ਆਉਣ ਕਿ ਭਾਈ ਨਹੀਂ, ਸਾਡੇ ਕੋਈ ਇਦਾਂ ਕੋਈ ਚੱਕਰ ਨਹੀਂ ਸੀ, ਉੱਦਾਂ ਨਹੀਂ ਸੀ, ਪਰ ਇਹਨਾਂ ਦੀ ਜਿਹੜੀ ਵੈਲਿਊ ਹੈ ਉਹ ਮੁੱਖ ਮੰਤਰੀ Bhagwant Maan ਨੇ ਦੱਸ ਦਿੱਤੀ ਹੈ ਕਿ ਸਿਰਫ ਤੁਸੀਂ ਡੰਮੀ ਆਓ, ਤੁਸੀਂ ਮੇਰੇ ਇਸ਼ਾਰੇ ਤੇ ਚੱਲਣ ਵਾਲੇ ਜਿਹੜੇ ਹੁੰਦੇ ਆ, ਕਹਿੰਦੇ ਆ ਕਿ ਇੱਕ ਕਠਪੁਤਲੀਆਂ ਹੋ, ਬਸ ਤੁਸੀਂ ਉਸ ਤਰੀਕੇ ਦੇ ਨਾਲ ਹੀ ਤੁਰੇ ਰਹਿਣਾ ਤੇ ਉਹ ਜਿਹੜੇ ਉਸੇ ਤਰੀਕੇ ਦੇ ਨਾਲ ਹੀ ਤੁਰੇ ਹੋਏ ਆ। ਪਰ ਸਪੀਕਰ ਸੰਧਵਾਂ ਜਿਹੜੇ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਖੜ ਕੇ ਇਹ ਗੱਲਾਂ ਕਹਿ ਕੇ ਆਏ ਸੀਗੇ ਕਿ ਮੈਂ ਗੁਰੂ ਦੀ ਹਜ਼ੂਰੀ 'ਚ ਖੜ ਕੇ ਕਹਿਣਾ ਕਿ ਜੇ ਸਾਡੀ ਸਰਕਾਰ ਜਿਹੜੀ ਹੈ ਉਹ ਬੇਅਦਬੀਆਂ ਦੇ ਵਿੱਚ ਜਾਂ ਗੋਲੀकांਡਾਂ 'ਚ ਇਨਸਾਫ ਨਾ ਦਵਾ ਸਕੀ ਤਾਂ ਕੀ ਲੈਣਾ ਇਹੋ ਜਿਹੀਆਂ ਸਰਕਾਰਾਂ ਤੋਂ। ਉਹਨਾਂ ਗੱਲਾਂ ਤੋਂ ਜਿਹੜੇ ਸੰਧਵਾਂ ਸਾਹਿਬ ਮੁੱਕਰਦੇ ਨਜ਼ਰ ਆਏ ਆ, ਉਹਨਾਂ ਗੱਲਾਂ ਤੋਂ ਸੰਧਵਾਂ ਸਾਹਿਬ ਭੱਜਦੇ ਨਜ਼ਰ ਆਏ ਆ ਗੁਰੂ ਦੀ ਹਜ਼ੂਰੀ ਦੇ ਵਿੱਚ ਗੱਲਾਂ ਕਹਿ ਕੇ, ਉਹਨਾਂ ਨੂੰ ਵੀ ਉਹਨਾਂ ਮੇਰੇ ਖਿਆਲ 'ਚ ਗੱਲਾਂ ਦੀ ਜਿਹੜੀ ਸਜ਼ਾ ਮਿਲਦੀ ਨਜ਼ਰ ਹੀ ਆ ਰਹੀ ਹੈ ਔਰ ਉਹਨਾਂ ਦੀ ਵੀ ਜਿਹੜੀ ਵੈਲਿਊ ਹੈ ਉਹ ਵੀ Bhagwant Maan ਨੇ ਦਿਖਾਈ ਆ ਇੱਥੇ। ਬੇਸ਼ੱਕ ਸੰਧਵਾਂ ਜਿਹੜੇ ਆ ਉਹ ਆਪਣੇ ਆਪ ਨੂੰ ਸਰਕਾਰ ਤੋਂ ਉੱਪਰ ਦਾ ਅਹੁਦਾ ਦੱਸਦੇ ਨੇ ਸਪੀਕਰ ਦਾ, ਬੇਸ਼ੱਕ ਹੁੰਦਾ ਵੀ ਹੋਵੇ, ਪਰ ਨਾ ਤਾਂ ਇੱਥੇ ਸਪੀਕਰ ਸਾਹਿਬ ਦੇ ਗੋਡਿਆਂ ਦਾ ਲਿਹਾਜ਼ ਕੀਤਾ ਗਿਆ, ਨਾ ਇੱਥੇ ਸਪੀਕਰ ਸਾਹਿਬ ਦੀ ਉਮਰ ਦਾ ਲਿਹਾਜ਼ ਕੀਤਾ ਗਿਆ, ਨਾ ਸਪੀਕਰ ਸਾਹਿਬ ਦੇ ਇੱਥੇ ਅਹੁਦੇ ਦਾ ਲਿਹਾਜ਼ ਕੀਤਾ ਗਿਆ। ਇੱਥੇ ਉਹਨਾਂ ਨੂੰ ਬਾਹਰ ਜਿਹੜਾ ਉਹ ਕੱਢਿਆ ਗਿਆ, ਬਾਹਰ ਤੋਰ ਕੇ ਜਿਹੜਾ ਕੱਢਿਆ ਗਿਆ। ਤਾਂ ਦੱਸ ਦਿੰਦੇ ਆ ਕਿ ਮੁੱਖ ਮੰਤਰੀ Bhagwant Maan ਦੀ ਰਿਹਾਇਸ਼ ਦੇ ਉੱਪਰ ਜਿਹੜੀ ਆ ਉਹ ਮੀਟਿੰਗ ਹੋਈ ਸੀ ਔਰ ਮੀਟਿੰਗ ਜਿਹੜੀ ਆ ਉਹ ਹੋਈ ਸੀ, ਉਸ ਵਿੱਚ ਪੰਜਾਬ ਦੇ ਵਿਧਾਇਕ, ਮੰਤਰੀ, MP ਸ਼ਾਮਲ ਸੀ। ਟੂ ਵਿੰਡੋ ਜਿਹੜੀ ਦੂਜੀ ਵੀਡੀਓ ਵੀ ਨਾਲ ਜਿਹੜੀ ਆ ਉਹ ਚਲਾਈ ਜਾਵੇ, ਵੀਡੀਓ ਨਾਲ ਜਿਹੜੀ ਆ ਉਹ ਚਲਾਈ ਜਾਵੇ। ਤਸਵੀਰਾਂ ਤੁਸੀਂ ਜਿਹੜੀਆਂ ਉਹ ਦੇਖ ਰਹੇ ਹੋ।
ਸਪੀਕਰ ਸੰਧਵਾਂ ਨੂੰ ਤੋਰ ਕੇ ਜਿਹੜਾ ਗੱਡੀ ਦੇ ਵਿੱਚੋਂ ਬਾਹਰ, ਜਿਹੜਾ ਬਾਹਰ ਗੱਡੀ ਦਾ ਵੇਟ ਜਿਹੜਾ ਕਰਨਾ ਪਿਆ ਸਪੀਕਰ ਸੰਧਵਾਂ ਸਾਹਿਬ ਨੂੰ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕੱਲ MLA ਮੰਤਰੀਆਂ ਦੀ ਜਿਹੜੀ ਮੀਟਿੰਗ ਹੋਈ ਸੀ, ਮੈਂ ਫਿਰ ਦੱਸ ਦਿੰਨਾ ਕਿ ਕੱਲ ਮੁੱਖ ਮੰਤਰੀ ਰਿਹਾਇਸ਼ ਦੇ ਉੱਪਰ MLA ਮੰਤਰੀਆਂ ਤੇ 3 Aam Aadmi Party ਦੇ MPs ਦੀ ਜਿਹੜੀ ਉਹ ਮੀਟਿੰਗ ਹੁੰਦੀ ਹੈ ਔਰ ਇਸ ਮੀਟਿੰਗ ਦੇ ਵਿੱਚ ਉਹਨਾਂ ਦੀਆਂ ਗੱਡੀਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਇੱਥੋਂ ਤੱਕ ਕਿ ਸੰਧਵਾਂ ਸਾਹਿਬ ਨੂੰ ਵੀ, ਸੰਧਵਾਂ ਸਾਹਿਬ ਵੀ ਮੀਟਿੰਗ ਤੋਂ ਬਾਅਦ ਤੁਰ ਕੇ ਬਾਹਰ ਜਿਹੜਾ ਉਹ ਨਿਕਲੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਬਹੁਤ ਜਿਹੜੇ ਕੁਝ ਬਿਆਨ ਕਰ ਰਹੀਆਂ ਨੇ। ਮੈਂ ਫੇਰ ਦੱਸ ਦਿੰਦਾ, ਜਿਹੜੇ ਦਰਸ਼ਕ ਨਵੇਂ ਜੁੜੇ ਆ ਉਹਨਾਂ ਦੱਸ ਦਿੰਦਾ ਕਿ ਕੱਲ ਮੁੱਖ ਮੰਤਰੀ ਰਿਹਾਇਸ਼ ਦੇ ਉੱਪਰ ਪੰਜਾਬ ਦੇ MLA ਮੰਤਰੀਆਂ ਤੇ Aam Aadmi Party ਦੇ 3 MPs ਦੀ ਇੱਕ ਬੈਠਕ ਸੀ, ਜਿਹਦੇ ਵਿੱਚ ਦਿੱਲੀ ਵਾਲੇ ਵੀ ਸ਼ਾਮਲ ਹੋਏ ਸੀ। ਪਰ ਇਹਦੇ ਵਿੱਚ ਦੇਖਣ ਨੂੰ ਗੱਲ ਇਹ ਖਾਸ ਮਿਲੀ ਕਿ ਪੰਜਾਬ ਦੇ MLA ਮੰਤਰੀਆਂ ਸਮੇਤ ਸਪੀਕਰ ਸਾਹਿਬ ਦੀ ਗੱਡੀ ਦੀ ਮੁੱਖ ਮੰਤਰੀ ਰਿਹਾਇਸ਼ ਤੇ ਨੋ ਐਂਟਰੀ ਰਹੀ ਹੈ ਔਰ MLA ਜਿਹੜੇ ਆ, ਮੰਤਰੀ ਜਿਹੜੇ ਆ, ਉਹ ਤੁਰ ਕੇ ਮੀਟਿੰਗ ਤੋਂ ਬਾਅਦ ਬਾਹਰ ਨਿਕਲੇ ਨੇ। ਇੱਥੋਂ ਤੱਕ ਕਿ ਸਪੀਕਰ ਸੰਧਵਾਂ ਵੀ ਜਿਹੜੇ ਆ ਉਹ ਤੁਰ ਕੇ ਬਾਹਰ ਨਿਕਲੇ ਨੇ। ਸਪੀਕਰ ਸੰਧਵਾਂ ਜਿਹੜੇ ਕਿ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਔਰ ਉਹਨਾਂ ਦੇ ਨਾ ਤਾਂ ਗੋਡਿਆਂ ਦਾ ਲਿਹਾਜ਼ ਕੀਤਾ ਗਿਆ, ਕਿਉਂਕਿ ਸਪੀਕਰ ਸਾਹਿਬ ਦੇ ਗੋਡੇ ਵੀ ਕਹਿੰਦੇ ਕਿ ਠੀਕ ਨਹੀਂ ਰਹਿੰਦੇ, ਨਾ ਉਹਨਾਂ ਦੀ ਉਮਰ ਦਾ ਲਿਹਾਜ਼ ਕੀਤਾ ਗਿਆ ਔਰ ਨਾ ਹੀ ਉਹਨਾਂ ਦੇ ਅਹੁਦੇ ਦਾ ਲਿਹਾਜ਼ ਕੀਤਾ ਗਿਆ। ਸਪੀਕਰ ਸਾਹਿਬ ਨੂੰ ਵੀ ਜਿਹੜਾ ਉਹ ਤੋਰ ਕੇ ਹੀ ਬਾਹਰ ਕੱਢਿਆ ਗਿਆ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਹ ਮੁੱਖ ਮੰਤਰੀ ਰਿਹਾਇਸ਼ ਦੇ ਬਾਹਰ ਦੀਆਂ ਜਿਹੜੀਆਂ ਉਹ ਤਸਵੀਰਾਂ ਹੈਗੀਆਂ ਨੇ। ਤਾਂ ਇਹ ਤਸਵੀਰਾਂ ਮੁੱਖ ਮੰਤਰੀ ਰਿਹਾਇਸ਼ ਦੀਆਂ ਬਾਹਰ ਦੀਆਂ ਤਸਵੀਰਾਂ ਨੇ। ਰਜਿੰਦਰ ਕੌਰ ਛੀਨਾ, ਸਰਵਣ ਸਿੰਘ ਤੁੰਨ, ਅਮਰਪਾਲ ਸਿੰਘ ਔਰ ਕੁਲਵੰਤ ਸਿੰਘ ਸਿੱਧੂ, ਮਨਜੀਤ ਬਿਲਾਸਪੁਰੀ, ਜਗਸੀਰ ਸਿੰਘ, ਸਪੀਕਰ ਸੰਧਵਾਂ, ਇਹ ਜਿਹੜੇ ਸਾਰੇ ਤੁਰ ਕੇ ਜਿਹੜੇ ਬਾਹਰ ਨਿਕਲੇ ਨੇ। ਹਾਲਾਂਕਿ ਇਹ ਵੀ ਗੱਲ ਤੁਹਾਨੂੰ ਦੱਸ ਦਿੰਦੇ ਆ ਕਿ ਇੱਥੋਂ ਤੱਕ ਕਿ ਅੱਗੇ ਮੁੱਖ ਮੰਤਰੀ ਰਿਹਾਇਸ਼ ਦੇ ਉੱਪਰ ਹੀ ਖਾਣਾ ਜਿਹੜਾ ਹੁੰਦਾ ਸੀਗਾ, ਅੱਗੇ ਮੁੱਖ ਮੰਤਰੀ ਰਿਹਾਇਸ਼ ਦੇ ਉੱਪਰ ਹੀ ਖਾਣਾ ਹੁੰਦਾ ਸੀਗਾ, ਉਹ ਵੀ ਖਾਣਾ ਜਿਹੜਾ ਉਹ ਨਹੀਂ ਮੁੱਖ ਮੰਤਰੀ ਰਿਹਾਇਸ਼ ਤੇ ਐਤਕੀ ਕੀਤਾ ਗਿਆ। ਇਹਨਾਂ ਦਾ ਖਾਣਾ ਵੀ ਜਿਹੜਾ ਉਹ ਜੇ ਮੈਂ ਤੁਹਾਨੂੰ ਦੱਸਾਂ ਤਾਂ ਉਹ ਪੰਜਾਬ ਭਵਨ ਦੇ ਵਿੱਚ ਹੀ ਕੀਤਾ ਗਿਆ। ਮੈਂ ਫੇਰ ਦੱਸ ਦਿੰਨਾ ਕਿ ਕੱਲ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਪਰ, Bhagwant Maan ਦੀ ਰਿਹਾਇਸ਼ ਦੇ ਉੱਪਰ ਪੰਜਾਬ ਦੇ MLA ਮੰਤਰੀਆਂ ਤੇ 3 MPs ਦੀ ਜਿਹੜੀ ਉਹ ਮੀਟਿੰਗ ਹੋਈ ਸੀਗੀ, ਜਿਹਦੇ ਵਿੱਚ ਦਿੱਲੀ ਲੌਬੀ ਵੀ ਸ਼ਾਮਲ ਸੀ। ਪਰ ਖਾਸ ਗੱਲ ਉੱਥੇ ਦੇਖਣ ਨੂੰ ਇਹ ਮਿਲੀ ਹੈ ਕਿ ਇਹਨਾਂ ਦੇ ਨਾਲ ਮਜ਼ਦੂਰਾਂ ਵਾਂਗ ਵਿਹਾਰ ਕੀਤਾ ਗਿਆ, ਕਿਉਂਕਿ ਇਹਨਾਂ ਦੀਆਂ ਗੱਡੀਆਂ ਦੀ ਨੋ ਐਂਟਰੀ ਜਿਹੜੀ ਆ ਉਹ ਕਰ ਦਿੱਤੀ ਗਈ ਉੱਥੇ CM ਹਾਊਸ ਦੇ ਵਿੱਚ, ਤੇ ਇਹ ਮੀਟਿੰਗ ਤੋਂ ਬਾਅਦ ਤੁਰ ਕੇ ਬਾਹਰ ਨਿਕਲੇ ਨੇ। ਸਪੀਕਰ ਸੰਧਵਾਂ ਵੀ ਤੁਰ ਕੇ ਬਾਹਰ ਨਿਕਲੇ ਨੇ ਔਰ ਨਾ ਤਾਂ ਸਪੀਕਰ ਸੰਧਵਾਂ ਦੇ ਗੋਡਿਆਂ ਦਾ ਖਿਆਲ ਕੀਤਾ ਗਿਆ, ਕਿਉਂਕਿ ਉਹਨਾਂ ਦੇ ਕਿਹਾ ਜਾ ਰਿਹਾ ਕਿ ਗੋਡੇ ਵੀ ਠੀਕ ਨਹੀਂ ਰਹਿੰਦੇ, ਨਾ ਉਹਨਾਂ ਦੀ ਉਮਰ ਦਾ ਲਿਹਾਜ਼ ਕੀਤਾ ਗਿਆ ਔਰ ਨਾ ਹੀ ਉਹਨਾਂ ਦੇ ਅਹੁਦੇ ਦਾ ਲਿਹਾਜ਼ ਕੀਤਾ ਗਿਆ, ਉਹਨਾਂ ਨੂੰ ਤੋਰ ਕੇ ਬਾਹਰ ਕੱਢਿਆ ਗਿਆ। ਇੱਥੋਂ ਤੱਕ ਕਿ ਅੱਗੇ ਕਹਿੰਦੇ ਆ ਕਿ ਜਦੋਂ ਇਸ ਤਰੀਕੇ ਨਾਲ ਮੀਟਿੰਗ ਹੁੰਦੀ ਆ CM ਹਾਊਸ ਤੇ ਤਾਂ ਉੱਥੇ ਹੀ ਜਿਹੜਾ ਖਾਣਾ ਪਰੋਸਿਆ ਜਾਂਦਾ ਇਹਨਾਂ ਵਿਧਾਇਕਾਂ ਮੰਤਰੀਆਂ ਨੂੰ, ਪਰ ਇਸ ਵਾਰ ਮੀਟਿੰਗ ਉੱਥੇ ਕਰ ਦਿੱਤੀ ਗਈ ਆ, ਤੋਰ ਕੇ ਬਾਹਰ ਕੱਢ ਦਿੱਤੇ ਗਏ ਆ ਔਰ ਉਹਨਾਂ ਦਾ ਖਾਣਾ ਜਿਹੜਾ ਕਹਿੰਦੇ ਉਹਨਾਂ ਦਾ ਖਾਣਾ ਉਹ ਪੰਜਾਬ ਭਵਨ ਦੇ ਵਿੱਚ ਰੱਖਿਆ ਗਿਆ, ਨਾ ਕਿ ਮੁੱਖ ਮੰਤਰੀ ਦੇ ਭਵਨ ਦੇ ਵਿੱਚ ਜਾਂ ਮੁੱਖ ਮੰਤਰੀ ਦੇ ਹਾਊਸ ਦੇ ਵਿੱਚ ਨਹੀਂ ਰੱਖਿਆ ਗਿਆ। ਇਹ ਜਿਹੜੀ ਬਹੁਤ ਵੱਡੀ ਗੱਲ ਆ। ਔਰ ਦੂਜੀ ਗੱਲ ਇਹ ਵੀ ਹੈ ਕਿ ਜੇ ਪੰਜਾਬ ਦੇ ਵਿੱਚ, ਪੰਜਾਬ ਦੇ CM ਹਾਊਸ ਦੇ ਵਿੱਚ ਦਿੱਲੀ ਵਾਲੇ ਜਿਹੜੇ ਦਿੱਲੀ ਲੌਬੀ ਵਾਲੇ ਨੇ ਉਹਨਾਂ ਦੀ ਗੱਡੀ ਦੀ ਐਂਟਰੀ ਹੋ ਸਕਦੀ ਹੈ, ਤਾਂ ਫਿਰ ਪੰਜਾਬ ਦੇ ਚੁਣੇ ਹੋਏ ਨੁਮਾਇੰਦਿਆਂ ਦੀ, MLA ਮੰਤਰੀਆਂ ਦੀ ਐਂਟਰੀ ਕਿਉਂ ਨਹੀਂ ਹੋ ਸਕਦੀ CM ਹਾਊਸ ਦੇ ਵਿੱਚ? ਤਾਂ ਮੁੱਖ ਮੰਤਰੀ Bhagwant Maan ਇੱਥੋਂ ਤੱਕ ਕਹਿੰਦੇ ਨਜ਼ਰੀ ਆਉਂਦੇ ਹੁੰਦੇ ਸੀਗੇ ਕਿ ਦੂਜੀਆਂ ਪਾਰਟੀਆਂ ਦੇ ਲੋਕਾਂ ਨੂੰ ਕਿ ਭਾਈ ਇਹਨਾਂ ਨੂੰ ਕਾਹਦੀ ਗੱਲ ਦਾ ਖਤਰਾ ਹੈਗਾ, ਇਹਨਾਂ ਨੂੰ ਕਿਸ ਗੱਲ ਦਾ ਜਿਹੜਾ ਉਹ ਖਤਰਾ ਹੈਗਾ ਕਿ ਇਹ ਇੰਨੀ ਇੰਨੀ ਸਿਕਿਉਰਿਟੀ ਲਈ ਫਿਰਦੇ ਆ। ਹੁਣ ਤਾਂ ਮੁੱਖ ਮੰਤਰੀ Bhagwant Maan ਨੂੰ ਤਾਂ ਲੋਕਾਂ ਤੋਂ ਤਾਂ ਜਿਹੜਾ ਖਤਰਾ ਹੈਗਾ ਹੀ ਹੈ, ਕਿਉਂਕਿ ਸਿਕਿਉਰਿਟੀ ਕਰਕੇ ਉਹ ਨਿਸ਼ਾਨੇ ਤੇ ਰਹਿੰਦੇ ਆ, ਪਰ ਹੁਣ ਤਾਂ ਉਹਨਾਂ ਨੂੰ ਆਪਣੇ ਹੀ ਵਿਧਾਇਕਾਂ ਤੇ ਮੰਤਰੀਆਂ ਦੀਆਂ ਗੱਡੀਆਂ ਤੋਂ ਵੀ ਜਿਹੜਾ ਖਤਰਾ ਹੋਣ ਲੱਗ ਗਿਆ ਕਿ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੀਦਾ ਹੈ ਕਿ ਉਹਨਾਂ ਨੂੰ ਵਿਧਾਇਕਾਂ ਤੇ ਮੰਤਰੀਆਂ ਦੀਆਂ ਗੱਡੀਆਂ ਤੋਂ ਖਤਰਾ ਕੀ ਆ, ਉਹਨਾਂ ਨੂੰ ਐਂਟਰੀ ਕਿਉਂ ਨਹੀਂ ਹੋਣ ਦਿੱਤੀ ਜਾਂਦੀ। ਜੇ ਦਿੱਲੀ ਵਾਲੇ ਅੰਦਰ ਗੱਡੀਆਂ ਲਿਜਾ ਸਕਦੇ ਆ ਤਾਂ ਫਿਰ ਪੰਜਾਬ ਦੇ MLA ਮੰਤਰੀ ਅੰਦਰ ਗੱਡੀਆਂ ਕਿਉਂ ਨਹੀਂ ਲਿਜਾ ਸਕਦੇ? ਕਿਉਂ ਇਸ ਤਰੀਕੇ ਨਾਲ ਮਜ਼ਦੂਰਾਂ ਵਾਂਗ ਕਿਉਂ ਵਿਵਹਾਰ ਜਿਹੜਾ ਉਹਨਾਂ ਦਾ ਕੀਤਾ ਗਿਆ? ਔਰ ਇਹਨਾਂ ਦਾ ਖਾਣਾ ਵੀ CM ਹਾਊਸ ਦੀ ਮੀਟਿੰਗ ਤੋਂ ਬਾਅਦ CM ਹਾਊਸ ਦੇ ਵਿੱਚ ਨਹੀਂ ਸਗੋਂ ਦੀ ਜਿਹੜਾ ਹੈਗਾ ਉੱਥੇ ਕੀਤਾ ਗਿਆ ਪੰਜਾਬ ਭਵਨ ਦੇ ਵਿੱਚ। ਹਾਲਾਂਕਿ ਇਹੋ ਜਿਹਾ ਵਿਵਹਾਰ ਨਾ ਤਾਂ ਕਦੇ ਕੈਪਟਨ ਅਮਰਿੰਦਰ ਸਿੰਘ ਨੇ ਆਪਦੇ ਵਿਧਾਇਕਾਂ ਮੰਤਰੀਆਂ ਦੇ ਨਾਲ ਕੀਤਾ ਸੀ। ਬੇਸ਼ੱਕ ਉਹਨਾਂ ਤੇ ਇਹ ਇਲਜ਼ਾਮ ਲੱਗਦਾ ਸੀਗਾ ਕਿ ਭਾਈ ਕੈਪਟਨ ਅਮਰਿੰਦਰ ਸਿੰਘ ਆਪਣੇ ਵਿਧਾਇਕਾਂ ਮੰਤਰੀਆਂ ਨੂੰ ਮਿਲਦੇ ਨਹੀਂ, ਪਰ ਜਦੋਂ ਮਿਲਦੇ ਸੀ ਬੜੇ ਸਤਿਕਾਰ ਨਾਲ ਮਿਲਦੇ ਸੀ, ਗੱਡੀਆਂ ਅੰਦਰ ਜਾਂਦੀਆਂ ਸੀ, ਗੱਡੀਆਂ ਬਾਹਰ ਆ ਜਾਂਦੀਆਂ ਸੀ, ਉਹਨਾਂ ਦੇ ਨਾਲ ਹੀ ਵਿੱਚ ਬੈਠ ਕੇ ਆਉਂਦੇ ਸੀ। ਬਾਦਲ ਸਾਹਿਬ ਨੇ ਇਹੋ ਜਿਹਾ ਕਦੇ ਵਿਵਹਾਰ ਜਿਹੜਾ ਉਹ ਨਹੀਂ ਸੀ ਕੀਤਾ, ਚਰਨਜੀਤ ਸਿੰਘ ਚੰਨੀ ਹੋਣਾ ਨੇ ਇਹੋ ਜਿਹਾ ਵਿਵਹਾਰ ਜਿਹੜਾ ਉਹ ਨਹੀਂ ਸੀ ਕੀਤਾ, ਪਰ ਜਿਹੜੇ Bhagwant Maan ਨੇ ਉਹ ਇਸ ਤਰੀਕੇ ਦੇ ਨਾਲ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਇਹੋ ਜਿਹਾ ਵਿਵਹਾਰ ਜਿਹੜਾ ਉਹ ਕਿਉਂ ਕਰ ਰਹੇ ਨੇ, ਇਹ ਸਮਝ ਤੋਂ ਪਰੇ ਹੈ। ਇਹ ਵੀ 70 ਸਾਲਾਂ 'ਚ ਪਹਿਲੀ ਵਾਰੀ ਹੁੰਦਾ ਨਜ਼ਰੀ ਆ ਰਿਹਾ। ਹਾਲਾਂਕਿ ਇਹ ਵੀ ਗੱਲ ਤੁਹਾਨੂੰ ਦੱਸ ਦਿੰਦੇ ਆ ਕਿ ਜਦੋਂ ਵੀ ਪਹਿਲਾਂ ਕਦੇ ਸੀਐਮ ਜਿਹੜੇ ਆ ਉਹ ਆਪਣੀ ਰਿਹਾਇਸ਼ ਤੇ ਮੀਟਿੰਗ ਕਰਦੇ ਸੀ ਤਾਂ ਉਹਨਾਂ ਦਾ ਖਾਣਾ ਵੀ ਜਿਹੜਾ CM ਹਾਊਸ ਦੇ ਵਿੱਚ ਹੀ ਇੰਤਜ਼ਾਮ ਜਿਹੜਾ ਉਹਨਾਂ ਦਾ ਕੀਤਾ ਜਾਂਦਾ ਸੀ, ਪਰ ਇਸ ਵਾਰ ਇਹਨਾਂ ਨੂੰ ਮੀਟਿੰਗ ਕਰਕੇ ਤੋਰ ਕੇ ਬਾਹਰ ਕੱਢਿਆ ਗਿਆ, ਗੱਡੀਆਂ ਤੋਂ ਬਿਨਾਂ ਤੋਰ ਕੇ ਬਾਹਰ ਕੱਢਿਆ ਗਿਆ। ਸਪੀਕਰ ਸੰਧਵਾਂ ਵੀ ਇਹਦੇ ਵਿੱਚ ਹਾਜ਼ਰ ਸੀ ਇਹਨਾਂ ਸਾਰਿਆਂ ਦੇ ਵਿੱਚ, ਤਾਂ ਇਹਨਾਂ ਨੂੰ ਤੋਰ ਕੇ ਬਾਹਰ ਕੱਢਿਆ ਗਿਆ ਤੇ ਖਾਣਾ ਵੀ ਇਹਨਾਂ ਦਾ ਜਿਹੜਾ ਦੂਰ ਲਿਜਾ ਕੇ ਪੰਜਾਬ ਭਵਨ ਦੇ ਵਿੱਚ ਜਿਹੜਾ ਉਹ ਰੱਖਿਆ ਗਿਆ। CM ਹਾਊਸ ਦੇ ਵਿੱਚ ਖਾਣਾ ਵੀ ਜਿਹੜਾ ਇਹਨਾਂ ਦਾ ਨਹੀਂ ਰੱਖਿਆ ਗਿਆ। ਔਰ ਜੇ ਦਿੱਲੀ ਵਾਲੇ ਗੱਡੀਆਂ ਸਮੇਤ ਇਸ ਮੀਟਿੰਗ ਦੇ ਵਿੱਚ ਆ ਸਕਦੇ ਆ ਤਾਂ ਫਿਰ ਪੰਜਾਬ ਦੇ MLA ਮੰਤਰੀ ਕਿਉਂ ਨਹੀਂ? ਇਹ ਮੇਰੇ ਖਿਆਲ 'ਚ ਬੇਸ਼ੱਕ ਸੁਖਪਾਲ ਸਿੰਘ ਖਹਿਰਾ ਜਿਸ ਤਰੀਕੇ ਨਾਲ ਕਹਿੰਦੇ ਆ ਕਿ ਬੰਧੂਆ ਮਜ਼ਦੂਰ ਜਿਹੜੇ MLA, ਬੇਸ਼ੱਕ ਉਹ ਨਾ ਬੋਲਣ, ਪਰ ਅਸੀਂ ਇਹ ਜਿਹੜੇ ਗੱਲ ਨੋਟ ਕੀਤੀ ਆ, ਹੋ ਸਕਦਾ ਕਿ ਜਿਹੜੇ MLA ਮੰਤਰੀ ਨੇ ਬਾਅਦ ਦੇ ਵਿੱਚ ਕਹਿ ਦੇਣ ਜੀ ਨਹੀਂ ਜੀ ਅਸੀਂ ਤਾਂ ਮੁੱਖ ਮੰਤਰੀ ਇਦਾਂ ਜੀ ਉਦਾਂ ਜੀ, ਬੜਾ ਕੁਝ ਐਕਸਕਿਊਜ਼ ਦੇ ਦੇਣਗੇ ਮੁੱਖ ਮੰਤਰੀ ਤੇ ਛਿੱਟੇਮਾਰੀ ਕਰਨ ਦੇ ਲਈ ਬੜਾ ਕੁਝ ਜਿਹੜਾ ਉਹ ਕਹਿ ਸਕਦੇ ਆ, ਪਰ ਅਸਲੀਅਤ ਜਿਹੜੀ ਹੈ ਉਹ ਤਸਵੀਰਾਂ ਦੇ ਵਿੱਚ ਬਿਆਨ ਹੈ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।